ਅ, ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਮੈਂ ਹਾਂ ਮਨਦੀਪ ਰਜੌਰਾ। ਅੱਜ ਸਾਡੇ ਨਾਲ ਇੱਕ ਕਿਸਾਨ ਵੀਰ ਨੇ ਜਿਨ੍ਹਾਂ ਨੇ ਆਪਣੇ ਖੇਤ ਦੇ ਵਿੱਚ ਮੱਕੀ ਜਿਹੜੀ ਹੈ ਉਹ ਬੀਜੀ ਹੋਈ ਹੈ, ਸਰਦਾਰ ਲਖਵਿੰਦਰ ਸਿੰਘ ਜੀ। ਅਸੀਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਬੰਗੀ ਰੁਲਦੂ ਵਿਖੇ ਮੌਜੂਦ ਹਾਂ। ਇਸ ਵੇਲੇ ਮੱਕੀ ਬਾਬਤ ਖਾਸ ਤੌਰ ਤੇ ਇਹਨਾਂ ਦੇ ਨਾਲ ਗੱਲ ਕਰਾਂਗੇ। ਲਖਵਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਧੰਨਵਾਦ ਜੀ।
ਅ, ਲਖਵਿੰਦਰ ਸਿੰਘ ਜੀ, ਮੱਕੀ ਤੁਸੀਂ ਬੀਜੀ ਹੈ, ਸਭ ਤੋਂ ਪਹਿਲਾਂ ਇਹ ਦੱਸ ਦਿਓ ਵੀ ਤੁਹਾਡਾ ਮੱਕੀ ਬੀਜਣ ਦਾ ਉਦੇਸ਼ ਕੀ ਹੈ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਅੱਜ ਕੱਲ ਖੇਤੀ ਮਾਹਰ ਪਕਾਵੀਂ ਮੱਕੀ ਦੀ ਵੀ ਗੱਲ ਕਰ ਰਹੇ ਆ, ਉਹਦੇ ਉੱਤੇ ਸਬਸਿਡੀਆਂ ਦੀ ਵੀ ਗੱਲ ਹੋ ਰਹੀ ਹੈ, ਪਰ ਇੱਥੇ ਤੁਸੀਂ ਮੱਕੀ ਇਹ ਪਹਿਲਾਂ ਤੋਂ ਹੀ ਬੀਜੀ ਹੋਈ ਹੈ। ਇਹਦਾ ਤੁਹਾਡਾ ਕੀ ਉਦੇਸ਼ ਸੀ, ਕੀ ਪਰਪਸ ਸੀ?
ਅਸੀਂ ਮੱਕੀ ਜਿਹੜੀ ਬੀਜਦੇ ਆਂ ਜੀ, ਇਹ ਅਸੀਂ ਸਾਡਾ ਡੇਅਰੀ ਫਾਰਮ ਦੇ ਲਈ ਜਿਹੜਾ ਸਾਈਲੇਜ ਦੀ ਖਾਤਰ ਅਸੀਂ ਸਾਰੀ ਮੱਕੀ ਬੀਜਦੇ ਆਂਗੇ।
ਜੀ।
ਅਸੀਂ ਘੱਟੋ ਘੱਟ ਵੀਹ ਪੱਚੀ ਕਿੱਲੇ ਮੱਕੀ ਬੀਜਦੇ ਹਾਂ, ਬਾਕੀ ਕੁਛ ਪਰਚੇਜ ਵੀ ਕਰਦੇ ਆਂਗੇ।
ਜੀ।
ਤੇ ਮੱਕੀ ਦਾ ਸਾਡਾ ਬੀਜਣ ਦਾ ਪਰਪਸ ਤਾਂ ਸਾਡਾ ਸਾਈਲੇਜ ਹੈ ਜਿਹੜਾ, ਗਾਵਾਂ ਦੇ ਸਾਈਲੇਜ ਦੇ ਖਾਤਰ ਅਸੀਂ ਮੱਕੀ ਵਧੀਆ ਵੈਰਾਈਟੀਆਂ ਬੀਜਦੇ ਹਾਂ।
ਜੀ, ਅਚਾਰ ਦੀ ਗੱਲ ਤੁਸੀਂ ਕਰ ਰਹੇ ਹੋ ਇੱਥੇ, ਕਿਉਂਕਿ ਅ, ਲਖਵਿੰਦਰ ਸਿੰਘ ਜੀ ਬਹੁਤ ਵਧੀਆ ਇੱਕ ਡੇਅਰੀ ਫਾਰਮ ਜਿਹੜਾ ਹੈ ਉਹ ਵੀ ਚਲਾ ਰਹੇ ਨੇ ਕਾਫੀ ਸਾਲਾਂ ਤੋਂ।
ਹਾਂ, ਹਾਂ।
ਅ, ਇਹ ਇਹਨਾਂ ਦਾ ਤਜਰਬਾ ਡੇਅਰੀ ਫਾਰਮਿੰਗ ਦਾ, ਅ, ਮੱਕੀ ਦੀ ਬਿਜਾਈ ਦਾ ਤੇ ਨਾਲੋਂ ਨਾਲ ਅਚਾਰ ਦਾ ਇਹਨਾਂ ਦਾ ਤਜਰਬਾ ਹੈ। ਇਹਨਾਂ ਦੇ ਨਾਲ ਅਸੀਂ ਅ, ਕਾਫੀ ਗੱਲਾਂ ਕਰਕੇ ਤੁਹਾਡੇ ਲਈ ਕਾਫੀ ਲਾਭ ਫਾਇਦਾ ਜਟਾਉਣ ਦੀ ਕੋਸ਼ਿਸ਼ ਕਰਾਂਗੇ। ਲਖਵਿੰਦਰ ਸਿੰਘ ਜੀ, ਫਿਰ ਇਹ ਜੋ ਤੁਸੀਂ ਸਾਈਲੇਜ ਦੀ ਅ, ਗੱਲ ਕਰ ਰਹੇ ਹੋ, ਇਹ ਕਿਹੜੀਆਂ ਕਿਸਮਾਂ ਤੁਸੀਂ ਬੀਜਦੇ ਹੋ? ਇੱਕੋ ਹੀ ਜਾਂ ਫਿਰ ਤਜਰਬੇ ਕਰਦੇ ਰਹਿੰਦੇ ਹੋ?
ਨਹੀਂ, ਅਸੀਂ ਅੱਡੋ ਅੱਡ ਕਿਸਮਾਂ ਤੇ ਤਜਰਬੇ ਕਰਦੇ ਹਾਂ। ਸਾਡੇ ਕੋਲੇ ਮੰਨ ਕੇ ਚੱਲੋ ਵੀ ਕਈ ਕਿਸਮਾਂ ਅਸੀਂ ਲਾਈਆਂ।
ਹੂੰ।
ਜਿਵੇਂ ਮੰਨ ਲਓ ਅਸੀਂ ਅਠਾਰਾਂ ਚੁਤਾਲੀ ਲਾਈ ਹੋਈ ਹੈ ਐਤਕੀ ਸਾਰੀ ਜਿਹੜੀ ਹੈਗੀ ਹੈ ਪੈਨਰ ਦੀ।
ਅੱਛਾ ਜੀ।
ਅਠਾਰਾਂ ਚੁਤਾਲੀ ਦਾ ਬਹੁਤ ਵਧੀਆ ਮੱਕੀ ਦਾ ਜਿਹੜਾ ਹੈਗਾ ਦਾਣਾ ਬਹੁਤ ਵਧੀਆ ਆਉਂਦਾ ਹੈ।
ਜੀ।
ਬਾਕੀ ਇਹਦਾ ਪੱਠਾ ਵੀ ਠੀਕ ਹੈ, ਨਹੀਂ ਤਾਂ ਜ਼ਿਆਦਾ ਪੱਠਾ ਹੈ, ਨਹੀਂ ਪੱਠਾ ਘੱਟ ਹੈ।
ਹੂੰ। ਜੀ।
ਤੇ ਜਿਹੜਾ ਹੈਗਾ ਦਾਣਾ ਵਧੀਆ ਇਹਦੇ 'ਚ।
ਜੀ।
ਤੇ ਜਿਹੜਾ ਹੈਗਾ ਦੂਜਾ ਇਕਾਨਵੇਂ ਜ਼ੀਰੋ ਅੱਠ ਹੈ ਬਹਿਰ ਦਾ ਜਾਂ ਕੋਈ ਹੋਰ ਹੈ, ਮੰਨ ਲਓ ਬਾਨਵੇਂ ਜ਼ੀਰੋ ਅੱਠ ਹੈ।
ਜੀ। ਜੀ।
ਇੱਕ ਦੋ ਵੈਰਾਈਟੀਆਂ ਹੈਗੀਆਂ ਚੰਗੀਆਂ, ਇਹ ਤਿੰਨੇ ਚਾਰੋਂ ਵੈਰਾਈਟੀਆਂ ਚੋਂ ਲਾਉਣੇ।
ਹੂੰ।
ਇਹਨਾਂ ਦਾ ਅਸੀਂ ਸਾਈਲੇਜ ਦੇਖਿਆ ਪਾ ਕੇ ਵੀ ਕੁਆਲਿਟੀ ਜਿਹੜੀ ਸਾਈਲੇਜ ਦੀ, ਸਟਾਰਚ ਦੀ, ਉਹ ਬਹੁਤ ਵਧੀਆ ਹੈ।
ਜੀ। ਜੀ, ਅਸੀਂ ਗੱਲ ਕਰਦੇ ਹਾਂ ਲਖਵਿੰਦਰ ਸਿੰਘ ਜੀ, ਤੁਸੀਂ ਇਹ ਬਿਜਾਈ ਜਿਹੜੀ ਹੈ ਇਹ ਵੱਟਾਂ ਤੇ ਕੀਤੀ ਵੀ ਹੈ, ਬੈੱਡਾਂ ਤੇ, ਤੇ ਇਹਦੇ ਲਈ ਫਿਰ ਖੇਤ ਕਿਵੇਂ ਤਿਆਰ ਕਰਨਾ ਹੈ ਤਾਂ ਕਿ ਰੇਹ ਸਪਰੇਅ ਦੀ ਵਰਤੋਂ ਜਿਹੜੀ ਹੈ ਉਹ ਚੰਗੀ ਹੋ ਜੇ, ਬੂਟਿਆਂ ਨੂੰ ਸਾਰੀਆਂ ਅ, ਖੁਰਾਕੀ ਤੱਤ ਜਿਹੜੇ ਮਿਲਣ?
ਹਾਂਜੀ। ਇਹ ਅਸੀਂ ਜ਼ਿਆਦਾਤਰ ਬੈੱਡ ਪਲਾਂਟਰ ਆਉਂਦੇ ਆ ਜਿਹੜੇ ਆਪਣੇ, ਉਹਨਾਂ ਨਾਲ ਅਸੀਂ ਮੱਕੀ ਬਿਜਾਉਂਦੇ ਆ।
ਜੀ।
ਪਹਿਲਾਂ ਇਹਨੂੰ ਸੁੱਕੇ ਵਾਹਣ ਨੂੰ ਅਸੀਂ ਵਾਹ ਕੇ ਤਿਆਰ ਕਰਕੇ ਤੇ ਇਹਦੇ ਵਿੱਚ ਜੇ ਕੋਈ ਜ਼ਰੂਰੀ ਖਾਦਾਂ ਹੈਗੀਆਂ, ਪੋਟਾਸ਼ ਵਗੈਰਾ ਜਾਂ ਕੋਈ ਦੇਸੀ ਰੂੜੀ ਦੀ ਰੇਹ ਪਾਉਣੀ ਆ।
ਜੀ। ਹੂੰ। ਜੀ।
ਤੇ ਉਸ ਤੋਂ ਬਾਅਦ ਇਹਨੂੰ ਸੁੱਕੇ ਨੂੰ ਵਾਹ ਕੇ ਤੇ ਪਲਾਂਟਰ ਰਾਹੀਂ ਸਾਰੀ ਮੱਕੀ ਹੈ ਜਿਹੜੀ ਬੀ ਪਾਉਣੇ ਹੈਗੇ।
ਜੀ।
ਸੱਤ ਅੱਠ ਕਿਲੋ ਇੱਕ ਏਕੜ ਦਾ ਬੀ ਪੈਂਦਾ ਹੈ।
ਜੀ।
ਤੇ ਉਹਦੇ ਵਿੱਚ ਮੰਨ ਲਓ ਉਦੋਂ ਬਾਅਦ ਅਸੀਂ ਪਾਣੀ ਇਹਨੂੰ ਪਾਣੀ ਲਾ ਦਿੰਦੇ ਆ। ਪਾਣੀ ਲਾਉਣ ਤੋਂ ਬਾਅਦ ਇਹ ਉੱਗਰੇ ਆਉਂਦੀ ਹੈ।
ਜੀ।
ਉਦੋਂ ਬਾਅਦ ਬਸ ਲਗਾਤਾਰ ਇਹਨੂੰ ਪਾਣੀ ਲੱਗਦਾ ਰਹਿੰਦਾ ਹੈ। ਪੰਜ ਸੱਤ ਦਿਨਾਂ ਦੇ ਵਿੱਚ
ਜੀ।
ਬਿਜਾਈ ਤੋਂ ਬਾਅਦ ਲਖਵਿੰਦਰ ਸਿੰਘ ਜੀ, ਨਦੀਨਾਂ ਦੀ ਬੜੀ ਸਮੱਸਿਆ ਆ ਜਾਂਦੀ ਹੈ, ਤੇ ਨਦੀਨ ਨਾਸ਼ਕ ਕਿਹੜੇ ਵਰਤਦੇ ਹੋ, ਕਿਹੜੇ ਜ਼ਹਿਰ ਫਿਰ ਵਰਤਦੇ ਹੋ ਉਦੋਂ?
ਨਦੀਨ ਨਾਸ਼ਕ ਤਾਂ ਜ਼ਿਆਦਾਤਰ ਮੰਨ ਲਓ ਮੱਕੀ ਜਿਹੜੀ ਪਸ਼ੂਆਂ ਨੂੰ ਸਾਈਲੇਜ ਖਾਤਰ ਥੋੜਾ ਘੱਟ ਵਰਤਦੇ ਹੈਗੇ।
ਜੀ।
ਜਿਹੜਾ ਮੰਨ ਲਓ ਵੀ ਮੱਕੀ ਆਪਾਂ ਕਣਕ ਦੀ ਥਾਂ ਬੀਜਦੇ ਹਾਂ ਜਾਂ ਹੋਰ ਹੈ, ਉਹਨਾਂ ਨੂੰ ਕਈ ਵਾਰ ਜ਼ਿਆਦਾ ਦਿੱਕਤ ਆਉਂਦੀ ਹੈ। ਜਿਹੜੀ ਆਪਾਂ ਫਰਵਰੀ ਦੇ ਮੱਕੀ ਬੀਜਦੇ ਹਾਂ ਜਾਂ ਹੋਰ ਹੈ, ਉੱਥੇ ਉਹਨਾਂ ਨੂੰ ਥੋੜੀ ਘੱਟ ਦਿੱਕਤ ਆਉਂਦੀ।
ਆਲੂ ਤੋਂ ਬਾਅਦ ਵਾਲੀ ਠੀਕ ਰਹਿੰਦੀ ਹੈ ਤੁਸੀਂ ਕਹਿੰਦੇ ਹੋ?
ਹਾਂ, ਉਹ ਜ਼ਿਆਦਾ ਵਧੀਆ ਮੱਕੀ ਰਹਿੰਦੀ ਹੈ ਸਾਈਲੇਜ ਖਾਤਰ।
ਜੀ, ਠੀਕ ਹੈ ਜੀ।
ਤੇ ਬਾਕੀ ਆਮ ਹੀ ਨਾਰਮਲੀ ਕੋਈ ਜਿਹੜੀ ਕੋਈ ਸੁੰਡੀ ਤੋਂ ਸਪਰੇਅ ਹੁੰਦੀ ਹੈ ਜਾਂ ਕੋਈ ਮੱਛਰ ਤੇਲੇ ਤੋਂ ਉਹ ਜਿਹਾ ਕਰਦੇ ਹੈਗੇ।
ਜੀ। ਹੂੰ ਤੁਸੀਂ ਕਿਉਂਕਿ ਆਲੂ ਤੋਂ ਬਾਅਦ ਵੀ ਬੀਜੀ ਹੈ, ਕਣਕ ਤੋਂ ਬਾਅਦ ਵੀ ਬੀਜੀ ਹੈ, ਕੀ ਤੁਹਾਡਾ ਤਜਰਬਾ ਰਹਿੰਦਾ ਫਿਰ ਇਹਨਾਂ ਦੋਨਾਂ 'ਚ ਤੁਸੀਂ ਜਿਵੇਂ ਦੱਸਿਆ?
ਹਾਂਜੀ। ਹਾਂਜੀ। ਇਹਨਾਂ ਦੋਨਾਂ 'ਚ ਜ਼ਿਆਦਾ ਚੰਗੀ ਜਿਹੜੀ ਮੱਕੀ ਹੁੰਦੀ ਹੈ, ਆਪਾਂ ਕਹਿ ਦਿੰਦੇ ਹਾਂ ਵੀ ਬਸੰਤ ਰੁੱਤ ਦੀ ਮੱਕੀ ਜ਼ਿਆਦਾ ਵਧੀਆ ਹੈਗੀ। ਇਹ ਜ਼ਿਆਦਾਤਰ ਆਲੂਆਂ ਵਾਲੀ ਮੱਕੀ ਹੈ ਜਿਹੜੀ, ਉਹਨੂੰ ਮੌਸਮ ਇਨਵਾਇਰਮੈਂਟ ਵਧੀਆ ਮਿਲਦਾ, ਟੈਂਪਰੇਚਰ ਵਧੀਆ ਮਿਲਦਾ, ਉਹਦਾ ਜਿਹੜਾ ਦਾਣਾ ਦੂਣਾ ਬਹੁਤ ਚੰਗਾ ਪੈਂਦਾ।
ਜੀ ਜੀ। ਜੀ।
ਦਾਣਾ ਚੰਗਾ ਜੇ ਪਊਗਾ ਤਾਂ ਆਪਾਂ ਨੂੰ ਦਾਣੇ ਦਾ ਹੀ ਭਾਅ ਹੈਗਾ, ਕਿਉਂਕਿ ਸਟਾਰਚ ਚੰਗਾ ਹੋਊਗਾ। ਆਪਾਂ ਨੂੰ ਜਿਵੇਂ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਸਾਈਲੇਜ ਦੇ ਅੱਜ ਤੱਕ ਦੇ ਜਿਹੜੇ ਟੈਸਟ ਹੋਏ ਆ, ਉਹਦੇ ਵਿੱਚ ਉਹਨਾਂ ਨੇ ਅਠਾਈ ਪਰਸੈਂਟ ਤੋਂ ਲੈ ਕੇ ਉੱਤੇ ਉੱਤੇ ਸਟਾਰਚ ਹੋਵੇ ਤਾਂ ਬਹੁਤ ਚੰਗਾ ਹੈਗਾ।
ਜੀ।
ਜਿਵੇਂ ਮੰਨ ਲਓ ਡਰਾਈ ਮੈਟਰ ਆਪਾਂ ਸਾਈਲੇਜ ਪਾ ਲਿਆ, ਉਹਦਾ ਇਕੱਤੀ, ਬੱਤੀ, ਅਠੱਤੀ ਤੱਕ ਹੋਵੇ ਤਾਂ ਉਹ ਬਹੁਤ ਚੰਗੀ ਚੀਜ਼ ਹੈ।
ਜੀ।
ਜਿਵੇਂ ਹੁਣ ਇਹਦਾ ਡਾਈਜੈਸਟ ਸਹੀ ਹੋਵੇ ਪਸ਼ੂ ਦੇ, ਜਿਵੇਂ ਆਪਾਂ ਐਨ ਡੀ ਐਫ ਕਹਿ ਦਿੰਦੇ ਹਾਂ, ਏ ਡੀ ਐਫ ਕਹਿ ਦਿੰਦੇ ਹਾਂ, ਜਾਂ ਪੀ ਐਚ ਹੁੰਦਾ ਇਹਦਾ, ਜਾਂ ਪ੍ਰੋਟੀਨ ਹੁੰਦਾ ਸਾਈਲੇਜ ਦੇ ਵਿੱਚ।
ਜੀ। ਹੂੰ ਜੀ।
ਪ੍ਰੋਟੀਨ ਸੱਤ ਤੋਂ ਨੌ ਪਰਸੈਂਟ ਸਾਈਲੇਜ ਦੇ ਵਿੱਚ ਤਕਰੀਬਨ ਹੋਣਾ ਚਾਹੀਦਾ ਅਤੇ ਡਰਾਈ ਮੈਟਰ ਇਕੱਤੀ ਬੱਤੀ ਹੋਣਾ ਚਾਹੀਦਾ।
ਹੂੰ
ਪੀ ਐਚ ਲੈਵਲ ਹੈ ਜਿਹੜਾ ਤਿੰਨ ਪੁਆਇੰਟ ਅੱਠ ਤੋਂ ਚਾਰ ਪੁਆਇੰਟ ਦੋ ਤੱਕ ਹੋਣਾ ਚਾਹੀਦਾ ਅਤੇ ਜਿਹੜਾ ਐਨ ਡੀ ਐਫ ਹੈ ਇਹ ਪੈਂਤੀ ਤੋਂ ਪੰਜਾਹ ਪਰਸੈਂਟ ਜਿਹੜੀ ਪਚਣਯੋਗ ਡਾਈਜੈਸਟੀਬਿਲਟੀ ਵਧੀਆ ਹੋਣੀ ਚਾਹੀਦੀ ਹੈ ਅਤੇ ਘੱਟ ਤੋਂ ਘੱਟ ਏ ਡੀ ਐਫ ਘੱਟ ਤੋਂ ਘੱਟ ਹੋਣਾ ਚਾਹੀਦਾ, ਵੀਹ ਤੀਹ ਕੁ ਪਰਸੈਂਟ ਤੋਂ ਉੱਤੇ ਨਹੀਂ ਹੋਣਾ ਚਾਹੀਦਾ।
ਜੀ। ਜੀ।
ਇਹ ਇਹਦੀ ਕੁਆਲਿਟੀ ਦਰਸਾਉਂਦੀ ਹੈ ਵੀ ਇਹ ਸਹੀ ਗੁੱਡ ਸਾਈਲੇਜ ਹੈ।
ਜੀ। ਲਖਵਿੰਦਰ ਸਿੰਘ ਜੀ, ਇਹਦੇ ਸਿੰਚਾਈ ਪ੍ਰਬੰਧ ਕਿਸ ਤਰ੍ਹਾਂ ਕਰਦੇ ਹੋ? ਕਿੰਨੇ ਸਮੇਂ ਤੋਂ ਪਾਣੀ, ਕਿੰਨਾ ਪਾਣੀ ਲਾਉਣਾ ਹੁੰਦਾ?
ਇਹਦੀ ਸਿੰਚਾਈ ਦੇਖੋ ਜੀ, ਜੇ ਤਾਂ ਗਰਮੀ ਹੈ ਤਾਂ ਤਿੰਨ ਚਾਰ ਦਿਨਾਂ ਤੋਂ ਵੀ ਪਾਣੀ ਇਹਦੇ ਆਪਣਾ ਲਾਉਣਾ ਪੈਂਦਾ।
ਠੀਕ ਆ ਜੀ।
ਪਾਣੀ ਦੀ ਖਪਤ ਘੱਟ ਹੁੰਦੀ ਹੈ ਇਹਦੇ 'ਚ, ਇਹਦਾ ਕਰਕੇ ਕਿਉਂਕਿ ਆਪਾਂ ਬੈੱਡਾਂ 'ਤੇ ਮੱਕੀ ਬੀਜੀ।
ਹੂੰ ਠੀਕ ਆ ਜੀ।
ਜੇ ਆਪਾਂ ਸਿੱਧੀ ਮੱਕੀ ਬੀਜਦੇ ਹਾਂ ਤਾਂ ਪਾਣੀ ਜਿਹੜਾ ਹੈਗਾ ਜ਼ਿਆਦਾ ਲੱਗਦਾ।
ਹੂੰ
ਆਪਾਂ ਬੈੱਡਾਂ ਵਾਲੀ ਮੱਕੀ ਹੈ, ਇਹਨਾਂ ਦੇ ਵਿੱਚ ਖਾਲੀਆਂ ਦੇ ਪਾਣੀ ਫਿਰ ਜਾਂਦਾ ਅਤੇ ਜਿਹੜੀ ਇਹਨੂੰ ਸੈੱਲ ਜ਼ਿਆਦਾ ਚਾਹੀਦੀ ਹੈ, ਥੋੜ੍ਹੇ ਸੈੱਲ ਰਹਿੰਦੀ ਹੈ ਤਾਂ ਮੱਕੀ ਦੀ ਗਰੋਥ ਵੀ ਵੱਧਦਾ, ਟਾਂਡਾ ਜ਼ਿਆਦਾ ਮਜ਼ਬੂਤ ਹੁੰਦਾ, ਫਾਈਬਰ ਵੀ ਵਧੀਆ ਬਣਦਾ ਅਤੇ ਛੱਲੀ ਜਿਹੜੀ ਹੈਗੀ ਆ ਉਹ ਜ਼ਿਆਦਾ ਦਾਣਾ ਲੈਂਦੀ ਹੈ ਜੀ।
ਜੀ। ਜੀ। ਹੂੰ ਜੀ। ਜੀ। ਕਿਸ ਤਰ੍ਹਾਂ ਦੀਆਂ ਬਿਮਾਰੀਆਂ ਦੇਖਦੇ ਹੋ ਇਹਦੇ 'ਚ, ਹਨਾ, ਹਮਲੇ ਹੁੰਦੇ ਹੈ ਜਾਂ ਕਿਸ ਤਰ੍ਹਾਂ ਦੀ ਚਿੰਤਾ ਰਹਿੰਦੀ ਹੈ ਇਹਦੇ 'ਚ ਜੀ?
ਇਹਦੇ 'ਚ ਜੀ ਦੇਖੋ, ਐਤਕੀ ਦਾ ਸਾਲ ਤਾਂ ਠੀਕ ਹੈ, ਐਤਕੀ ਤਾਂ ਕੋਈ ਨਹੀਂ, ਇੱਕ ਵਾਰੀ ਹੋਇਆ ਸੀ ਬਹੁਤ ਜ਼ਿਆਦਾ ਸੁੰਡੀ ਹੋਈ ਸੀ, ਛੱਲੀਆਂ ਜਿਹੜੀਆਂ ਕਾਣੀਆਂ ਹੋਈਆਂ ਅਤੇ ਜੜ੍ਹਾਂ 'ਚ ਵੀ ਕੀੜਾ ਸੀਗਾ ਅਤੇ ਪਰ ਐਤਕੀ ਇਹ ਪ੍ਰੋਬਲਮ ਨਹੀਂ, ਇਹ ਕੋਈ ਮੌਸਮ ਦੇ ਹਿਸਾਬ ਨਾਲ ਹੀ ਕੋਈ ਬਾਹਲੀ ਇੰਨੀ ਖਿਚਲਾ ਵੀ ਨਹੀਂ ਕਰਾਉਂਦੀ ਮੱਕੀ।
ਜੀ। ਠੀਕ ਆ। ਹੂੰ ਜੀ। ਠੀਕ ਆ।
ਅਸੀਂ ਮੰਨ ਲਓ ਨੱਬੇ ਦਿਨਾਂ ਤੋਂ ਲੈ ਕੇ ਇੱਕ ਸੌ ਪੰਜ ਕੁ ਦਿਨਾਂ ਦੇ ਵਿੱਚ ਸਾਈਲੇਜ ਜ਼ਿਆਦਾਤਰ ਪਾਉਣੀ ਹੈ ਅਤੇ ਸਾਈਲੇਜ ਵਧੀਆ ਬਣਦਾ।
ਜੀ।
ਬਿਮਾਰੀਆਂ ਇਹਦੀਆਂ ਕੋਈ ਖਾਸ ਨਹੀਂ ਹੈਗੀਆਂ ਇੰਨੀਆਂ, ਜਿਹੜੀਆਂ ਵਰਾਇਟੀਆਂ ਚੰਗੀਆਂ ਆਪਾਂ ਬੀਜਦੇ ਹਾਂ।
ਜੀ ਜੀ ਜੀ। ਲਖਵਿੰਦਰ ਸਿੰਘ ਜੀ, ਝਾੜ ਦੀ ਗੱਲ ਕਰਦੇ ਹਾਂ ਅਸੀਂ, ਕਿਉਂਕਿ ਮਿਹਨਤ ਜਿੰਨੀ ਕਰੀ ਜਾਂਦੇ ਹਾਂ ਉਸ ਹਿਸਾਬ ਨਾਲ ਜੇਕਰ ਝਾੜ ਨਾ ਮਿਲੇ ਕਿਸਾਨ ਫਿਰ ਨਿਰਉਤਸ਼ਾਹਿਤ ਹੋ ਜਾਂਦਾ ਹੈਗਾ। ਝਾੜ ਕਿੰਨਾ ਕੁ ਫਿਰ ਤੁਸੀਂ ਲੈਂਦੇ ਹੋ?
ਝਾੜ ਦੇਖੋ ਜੀ, ਅਸੀਂ ਮੁੱਲ ਵੀ ਲੈਂਦੇ ਹਾਂ ਕੰਡਾ ਕਰਾ ਕੇ ਮੱਕੀ। ਝਾੜ ਡੇਢ ਸੌ ਕੁਆਂਟਲ ਤੋਂ ਲੈ ਕੇ ਮੱਕੀ ਦਾ ਢਾਈ ਸੌ ਕੁਆਂਟਲ ਤੱਕ ਆ ਜਾਂਦਾ ਹੈ।
ਜੀ।
ਚੰਗੀ ਮੱਕੀ ਦਾ ਜਿਹੜੀ ਹੈਗੀ ਹੈ।
ਜੀ।
ਜਿਹੜੀ ਆਲੂ ਵਾਲੀ ਮੱਕੀ ਹੈ, ਇਹਦਾ ਝਾੜ ਵੱਧ ਆਉਂਦਾ, ਜਿਹੜੀ ਕਣਕ ਵਾਲੀ ਮੱਕੀ ਹੈ ਉਹਦਾ ਝਾੜ ਥੋੜ੍ਹਾ ਘੱਟ ਆਉਂਦਾ।
ਥੋੜਾ ਘੱਟ।
ਉਹ ਡੇਢ ਸੌ ਕੁਆਂਟਲ, ਇੱਕ ਸੌ ਸੱਤਰ ਅੱਸੀ ਇੱਥੋਂ ਤੱਕ ਜਾਂਦੀ ਹੈ, ਇਹ ਢਾਈ ਸੌ ਕੁਆਂਟਲ ਤੱਕ ਵਗ ਜਾਂਦੀ ਹੈ।
ਜੀ। ਜੀ।
ਤੇ ਮਤਲਬ ਵਧੀਆ ਇਹਦੀ ਹੈਗੀ ਹੈਗੀ।
ਸੋ ਜੀ, ਤੇ ਤੁਸੀਂ ਨਹੀਂ ਸੋਚਿਆ ਵੀ ਥੋੜਾ ਹਿੱਸਾ ਜਿਹੜਾ ਉਹ ਪਕਾਵੀਂ ਮੱਕੀ ਵਾਸਤੇ ਰੱਖ ਲਈਏ, ਕਿਉਂਕਿ ਸਰਕਾਰਾਂ ਹੁਣ ਸਬਸਿਡੀਆਂ ਦੀ ਅਨਾਉਂਸਮੈਂਟ ਕਰ ਰਹੀ ਹੈ, ਜਿਹੜੇ ਕਿਸਾਨ ਵੀਰ ਇਸ ਤਰ੍ਹਾਂ ਸੋਚਦੇ ਆ, ਕੋਈ ਐਕਸਪੈਰੀਮੈਂਟ ਤੌਰ ਤੇ ਤੁਸੀਂ ਸੋਚਿਆ ਹੋਵੇ ਪਕਾ ਕੇ ਦੇਖਣ ਦੀ?
ਹੂੰ ਨਹੀਂ, ਪਕਾਵੀਂ ਮੱਕੀ ਦਾ ਕਈ ਵਾਰ ਇਰਾਦਾ ਤਾਂ ਕਰਿਆ ਗਾ ਵੀ ਪਕਾਵੀਂ ਮੱਕੀ ਦੇਖੀਏ, ਪਰ ਅਜੇ ਥੋੜ੍ਹਾ ਜਿਹਾ ਦਿੱਕਤ ਇਹ ਹੈ ਵੀ ਥੋੜ੍ਹੀ ਮਸ਼ੀਨਰੀ ਹੈ ਜਿਹੜੀ ਸਾਨੂੰ ਉਹ ਦੀ ਦਿੱਕਤ ਹੈਗੀ ਵੀ ਜਿਹੜੀ ਮੱਕੀ ਹੈ ਪਕਾ ਲਾਂਗੇ ਤਾਂ ਉਹਦੇ ਛੱਲੀਆਂ ਦੇ ਜਿਹੜੇ ਹੈਗੇ ਆ ਦਾਣੇ ਕਿਵੇਂ ਕੱਢਾਂਗੇ, ਉਹਦਾ ਕੀ ਸਿਸਟਮ ਹੈ, ਉਹਦਾ ਕਰਕੇ ਅਸੀਂ
ਜੀ। ਹੂੰ। ਜੀ, ਤੁਸੀਂ ਸਹੀ ਕਿਹਾ, ਅਜੇ ਸਾਡੇ ਵਾਲੇ ਪਾਸੇ ਪਕਾਈ ਤੜਾਈ ਦੀ ਗੱਲ ਜਿਹੜੀ ਆ ਉਹ।
ਹਾਂ ਥੋੜ੍ਹਾ ਆਪਣਾ ਏਰੀਆ ਹਰਿਆਣੇ ਦੇ ਨਾਲ ਰਹਿ ਜਾਂਦਾ ਨਾ, ਹਰਿਆਣਾ ਇੱਥੋਂ ਸਾਰਾ ਪੰਦਰਾਂ ਕਿਲੋਮੀਟਰ ਹੈ, ਬਾਰਡਰ 'ਤੇ ਰਹਿ ਜਾਂਦੇ ਆਪਾਂ, ਤੇ ਇਹਦਾ ਕਰਕੇ ਇੱਧਰ ਇਹ ਚੀਜ਼ ਹੈ ਨਹੀਂ ਗੀ ਵੀ ਮਸ਼ੀਨਰੀ ਕਾਰਨ ਹੈ ਨਹੀਂ ਵੀ ਆਪਾਂ ਪਕਾਵੀਂ ਮੱਕੀ ਲਾ ਲਈਏ ਤੇ ਫਿਰ ਆਪਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਇਹਦਾ ਮੰਡੀਕਰਨ ਕਿੱਥੇ ਹੋਊਗਾ।
ਹੂੰ। ਜੀ। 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 ਜੀ, ਬਿਲਕੁਲ ਬਿਲਕੁਲ। ਲਖਵਿੰਦਰ ਸਿੰਘ ਜੀ, ਮੱਕੀ ਬੀਜ ਕੇ ਅਚਾਰ ਤਿਆਰ ਕਰਨਾ ਜਾਂ ਅਚਾਰ ਖਰੀਦਣਾ, ਇਹਦੇ 'ਚ ਕਿਨ ਕਿਸ ਤਰ੍ਹਾਂ ਫਰਕ ਵੇਖਦੇ ਹੋ? ਆਪ ਤਿਆਰ ਕਰਨਾ, ਇਹਦੇ 'ਚ ਖਰਚੇ ਦਾ ਕਿੰਨਾ ਕੁ ਫਰਕ ਪੈ ਜਾਂਦਾ ਜੀ?
ਨਹੀਂ, ਜਿਹੜਾ ਆਪ ਤਿਆਰ ਕਰਦੇ ਆਪਾਂ ਉਹ ਆਪਾਂ ਨੂੰ ਸਸਤਾ ਪਊਗਾ ਅਚਾਰ, ਜਿਹੜਾ ਆਪਾਂ ਮੁੱਲ ਲੈਂਦੇ ਹਾਂ ਉਹ ਮਹਿੰਗਾ ਪੈਂਦਾ, ਕਿਉਂਕਿ ਆਪਾਂ ਦੇਖਿਆ ਚੰਗੀਆਂ ਜਿਹੜੀਆਂ ਫਰਮਾਂ ਹੈ, ਕੋਈ ਪੰਜਾਬ ਐਗਰੋ ਹੈ ਜਾਂ ਹੋਰ ਹੈ, ਆਪਾਂ ਉਹਨਾਂ ਤੋਂ ਸਾਈਲੇਜ ਜਿਹੜਾ ਮੁੱਲ ਲੈਤਾ ਇੱਕ ਦੋ ਵਾਰੀ, ਉਹ ਆਪਾਂ ਨੂੰ ਸੱਤ ਰੁਪਈਏ ਦਸ ਪੈਸੇ ਕੋਸਟ ਕਰ ਜਾਂਦਾ।
ਠੀਕ ਹੈ ਜੀ। ਹੂੰ। ਜੀ। ਹੂੰ।
ਜਿਹੜਾ ਆਪਾਂ ਆਪ ਪਾਉਣੇ ਹੈਗੇ ਸਾਈਲੇਜ ਲੈਂਦੇ ਹਾਂ ਜਾਂ ਕੋਈ ਆਪਦੀ ਵੀ ਹੈ, ਇਹ ਆਪਾਂ ਨੂੰ ਅੱਧ ਰੇਟ ਵਾਂਗੂ ਹੀ ਆ ਜਾਂਦਾ, ਆਪਣੀ ਮਿਹਨਤ ਹੈ ਇਹਦੇ 'ਤੇ ਜਿਹੜੀ ਲੱਗਦੀ ਹੈ, ਉਹ ਜਿਹੜਾ ਮਹਿੰਗਾ ਪੈਂਦਾ ਗਾ।
ਜੀ, ਠੀਕ ਹੈ ਜੀ।
ਥੋੜ੍ਹੇ ਪਸ਼ੂ ਆ ਸ਼ਹਿਰ 'ਚ ਹੈ, ਉਹ ਬੰਦਾ ਦੁੱਧ ਜੇ ਮਹਿੰਗਾ ਵਿਕਦਾ ਉਹ ਚੱਲ ਸਕਦਾ। ਜਿਵੇਂ ਆਪਾਂ ਪਿੰਡਾਂ 'ਚ ਫਾਰਮ ਕਰੇ ਆ, ਇੱਥੇ ਥੋੜ੍ਹਾ ਜਿਹਾ ਆਪਾਂ ਸੇਲ ਫਿਰ ਕੰਪਨੀ ਨੂੰ ਕਰਦੇ ਆ, ਕੰਪਨੀ ਦੇ ਰੇਟ ਕਈ ਵਾਰ ਵਧੀਆ ਰਹਿੰਦੇ ਆ, ਕਈ ਵਾਰ ਦੋ ਤਿੰਨ ਸਾਲ ਮੰਦੇ ਰਹਿੰਦੇ ਆ, ਇਸ ਤਰ੍ਹਾਂ ਚੱਲਦਾ।
ਜੀ। ਵਧੀਆ ਰਹਿੰਦੇ। ਜੀ ਜੀ। ਤੇ ਲਖਵਿੰਦਰ ਸਿੰਘ ਜੀ, ਅਸੀਂ ਖਰਚੇ ਦੀ ਗੱਲ ਕਰਦੇ ਹਾਂ ਪ੍ਰਤੀ ਏਕੜ ਤੇ ਝਾੜ ਦੀ ਕਰਦੇ ਹਾਂ ਪ੍ਰਤੀ ਏਕੜ, ਕਿੰਨਾ ਕੁ ਕਿਸਾਨ ਨੂੰ ਬਚ ਜਾਂਦਾ ਹੈ, ਕਿੰਨਾ ਫਾਇਦਾ ਹੁੰਦਾ ਹੈ?
ਖਰਚਾ ਮੋਟਾ ਮੋਟਾ ਇਹ ਤੇ ਜੀ ਪੰਦਰਾਂ ਹਜ਼ਾਰ ਰੁਪਈਆ ਤਾਂ ਕਿੱਲੇ ਤੇ ਖਰਚਾ ਆ ਹੀ ਜਾਂਦਾ ਜੀ।
ਜੀ।
ਤੇ ਮੰਨ ਲਓ ਬਿਜਾਈ ਦਾ ਆ ਜਾਂਦਾ, ਜਿਵੇਂ ਪਲਾਂਟਰ ਪੰਦਰਾਂ ਸੋਲਾਂ ਸੌ ਰੁਪਈਆ ਕਿੱਲੇ ਦਾ ਕਿਰਾਇਆ ਪਲਾਂਟਰ ਵਾਲਾ ਲੈਂਦਾ।
ਜੀ।
ਫਿਰ ਬੀ ਹੈ ਜਿਹੜਾ, ਇਹਦੀ ਜਿਹੜੀ ਥੈਲੀ ਹੈ ਬਾਈ ਤੇਈ ਸੌ ਦੀ ਚਾਰ ਕਿੱਲੋ ਬੀ ਪੈਂਦਾ, ਪੰਤਾਲੀ ਸੌ ਦਾ ਤਾਂ ਬੀ ਹੋ ਗਿਆ।
ਹੂੰ। ਜੀ। ਹੂੰ।
ਫਿਰ ਵਾਹਣ ਦੀ ਵਹਾਈ ਹੋ ਗਈ, ਫਿਰ ਇਹਦੇ 'ਤੇ ਇੱਕ ਦੋ ਸਪਰੇਆਂ ਹੁੰਦੀਆਂ, ਮਤਲਬ ਕਿ ਪੂਰਾ ਜ਼ੋਰ ਮਾਰ ਕੇ ਪੰਦਰਾਂ ਕੁ ਹਜ਼ਾਰ ਰੁਪਈਆ, ਤੇਰਾਂ ਤੋਂ ਪੰਦਰਾਂ ਹਜ਼ਾਰ ਰੁਪਈਆ ਖਰਚਾ ਆ ਜਾਂਦਾ ਇਹਨੂੰ, ਜਦੋਂ ਆਪਾਂ ਚਾਰ ਪਾਉਣ ਤੱਕ ਵੱਢਣ ਤੇ।
ਹੂੰ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਤੇ ਮੰਨ ਕੇ ਚੱਲੋ ਪੰਦਰਾਂ ਇਹ ਆ ਗਿਆ ਤਾਂ ਨੋਰਮਲੀ ਆ ਪਚਵੰਜਾ ਹਜ਼ਾਰ ਤੋਂ ਲੈ ਕੇ ਬਿਆਲੀ ਕੁ ਹਜ਼ਾਰ ਦਾ ਕਿੱਲਾ ਝਾੜ ਦੇ ਮੁਤਾਬਕ ਢਲ ਜਾਂਦਾ।
ਜੀ।
ਤੇ ਉਹਦੇ ਵਿੱਚੋਂ ਤੁਸੀਂ ਪੰਦਰਾਂ ਘਟਾ ਲਓ ਵੀ ਦੇਖੋ, ਹਾਂ ਵੀ ਪੈਂਤੀ ਚਾਲੀ ਹਜ਼ਾਰ ਰੁਪਈਆ ਛੱਡ ਜਾਂਦੀ ਹੈ ਚੰਗੀ ਮੱਕੀ ਹੈ ਜਿਹੜੀ, ਜੇ ਚਾਰ ਵਾਲੀ ਆਪਾਂ ਵੇਚਦੇ ਹਾਂ।
ਆਪਾਂ ਬੱਚਤ ਕੱਢ ਸਕਦੇ ਹਾਂ ਜੀ। ਜੀ ਜੀ, ਚਲੋ। ਹੂੰ, ਬਹੁਤ ਵਧੀਆ ਗੱਲ ਹੈ ਜੀ।
ਕਿਸਮਾਂ ਦੀ ਅਸੀਂ ਗੱਲ ਪਹਿਲਾਂ ਹੀ ਕਰ ਚੁੱਕੇ ਹਾਂ ਤੇ ਅਸੀਂ ਗੱਲ ਕਰਾਂਗੇ ਤੁਸੀਂ ਕਿੰਨੇ ਸਮੇਂ ਤੋਂ ਇਹ ਕਰ ਰਹੇ ਹੋ, ਹੋਰ ਤੁਹਾਡੇ ਕੀ ਤਜਰਬੇ ਰਹੇ। ਸਾਡੇ ਸਵਾਲਾਂ ਤੋਂ ਛੁੱਟ ਹੋਰ ਗੱਲਾਂ ਜਿਹੜੀਆਂ ਤੁਸੀਂ ਸਾਡੇ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦੇ ਹੋਵੋ, ਤੁਹਾਡੇ ਚੰਗੇ ਮਾੜੇ ਤਜਰਬੇ ਵੀ ਇਸ ਸੰਬੰਧੀ, ਮੱਕੀ ਸੰਬੰਧੀ, ਕਿੰਨੇ ਸਮੇਂ ਤੋਂ ਤੁਸੀਂ ਇਹ ਕਰ ਰਹੇ ਹੋ, ਇਹ ਵੀ ਦੱਸ ਦਿਓ ਜੀ।
ਹੂੰ ਅਸੀਂ ਇਹ ਕਾਫੀ ਲੰਮੇ ਸਮੇਂ ਤੋਂ ਕਰ ਰਹੇ ਹਾਂ ਜੀ। ਅਸੀਂ ਇਹ ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਮੱਕੀ ਲਾਉਣੀ ਸ਼ੁਰੂ ਕਰੀ ਸੀ।
ਜੀ, ਬੀਜ ਰਹੇ ਹੋ, ਠੀਕ ਹੈ ਜੀ।
ਉਦੋਂ ਦੇ ਅਸੀਂ ਦੋ ਕੁ ਕਿੱਲੇ ਪਹਿਲਾਂ ਸਾਈਲੇਜ ਪਾਇਆ ਸੀ, ਨਵਾਂ ਸੀਗਾ ਟ੍ਰੈਂਡ, ਉਦੋਂ ਇੰਨਾ ਨਹੀਂ ਸੀਗਾ ਇੱਥੇ।
ਅੱਛਾ ਜੀ।
ਸਾਡੇ ਪਿੰਡ 'ਚ ਤਾਂ ਪਹਿਲੇ ਫਾਰਮਰ ਹੀ ਗਾਵਾਂ ਐਚ ਐਫ ਰੱਖਣ ਵਾਲੇ ਤੇ ਵੱਡੇ ਲੈਵਲ ਤੇ, ਤੇ ਬਾਕੀ ਸਾਈਲੇਜ ਪਾਉਣ ਵਾਲੇ ਅਸੀਂ ਸੀਗੇ।
ਹੂੰ ਜੀ।
ਉਹਦੇ ਵਿੱਚ ਸਾਨੂੰ ਉਦੋਂ ਕਾਫੀ ਦਿੱਕਤਾਂ ਸੀਗੀਆਂ, ਵੈਰਾਈਟੀਆਂ ਬਾਰੇ ਨਹੀਂ ਜ਼ਿਆਦਾ ਪਤਾ ਸੀ। ਬਾਕੀ ਜਿਹੜਾ ਰਿਹਾ ਸਾਡਾ ਤਜਰਬਾ ਵੀ ਸਾਡੀ ਜਿਹੜੀ ਮਿੱਟੀ ਹੈ ਇਹ ਮੱਕੀ ਨੂੰ ਮੰਨਦੀ ਬਹੁਤ ਹੈ।
ਜੀ।
ਮੱਕੀ ਦਾ ਅਸੀਂ ਇੱਥੇ ਦੇਖਿਆ ਵੀ ਕਾਫੀ ਚੰਗਾ ਝਾੜ ਆਉਂਦਾ, ਆਲੂ ਦਾ ਬਹੁਤ ਚੰਗਾ ਝਾੜ ਆਉਂਦਾ। ਅਸੀਂ ਹੁਣ ਰਾਮਪੁਰਾ ਸਾਈਡ ਨਾਲੋਂ ਆਲੂ ਵੀ ਇੱਥੇ ਚਾਰ ਸੌ ਗੱਟੇ ਨੂੰ ਕਿੱਲੇ ਦਾ ਵੀ ਨਿਕਲਿਆ ਤੇ ਚੰਗੀ ਹੈ।
ਬਹੁਤ ਵਧੀਆ ਗੱਲ ਹੈ ਜੀ।
ਮਤਲਬ ਕਿ ਮੱਕੀ ਜੇ ਆਪਾਂ ਇੱਥੇ ਕਰੀਏ ਪਕਾਵੀਂ ਵੀ ਕਾਮਯਾਬ ਹੈ, ਤੇ ਪਰ ਹਜੇ ਥੋੜ੍ਹਾ ਜਿਹਾ ਐਂ ਆ ਵੀ ਨਵਾਂ ਹੈ, ਹਜੇ ਲੋਕਾਂ ਨੂੰ ਇਹਦੇ ਕੰਨੀ ਡਰਦੇ ਹੈ ਥੋੜ੍ਹਾ ਜਿਹਾ।
ਹੂੰ ਹੂੰ
ਜੇ ਕੋਈ ਬੰਦੇ ਕਰਨਗੇ ਤਾਂ ਉਹਨਾਂ ਨੂੰ ਦੇਖ ਕੇ ਹੋ ਹੋ ਸਕਦਾ ਹੈ।
ਜੀ। ਸਾਡੇ ਇਲਾਕੇ ਦੇ, ਇਸ ਇਲਾਕੇ ਦੇ ਲਖਵਿੰਦਰ ਸਿੰਘ ਜੀ ਅਗਾਂਹ ਵਧੂ ਕਿਸਾਨ ਨੇ, ਨਾ ਸਿਰਫ ਆਪਣੇ ਤੱਕ ਸੀਮਤ ਰਹਿੰਦੇ ਨੇ, ਹੋਰ ਕਿਸਾਨਾਂ ਦੀ ਵੀ ਹਰ ਹਿੱਲੇ ਮਦਦ ਕਰਦੇ ਨੇ। ਇਹਨਾਂ ਦੇ ਡੇਅਰੀ ਫਾਰਮਿੰਗ ਦੇ ਉੱਤੇ ਵੀ ਕਿਸਾਨ ਜਿਹੜੇ ਹੈ ਉਹ ਡੇਅਰੀ ਫਾਰਮਿੰਗ ਸੰਬੰਧੀ ਸਲਾਹ ਲੈਣ ਆਉਂਦੇ ਨੇ ਤੇ ਇਹਨਾਂ ਦੇ ਖੇਤ ਦੇ ਵਿੱਚ, ਮੱਕੀ ਦੇ ਖੇਤ ਦੇ ਵਿੱਚ ਵੀ ਉਹ ਆ ਕੇ ਦੇਖਦੇ ਨੇ ਮੱਕੀ ਲੱਗੀ। ਤੇ ਜੋ ਤੁਸੀਂ ਗੱਲ ਆਖੀ, ਇੱਕ ਵਾਰ ਫਿਰ ਅਪੀਲ ਜਿਹੜੀ ਹੈ ਉਹ ਸਾਡੇ ਲੋਕਾਂ ਨੂੰ ਕਰਦੇ ਹੋ, ਕਿਉਂਕਿ ਡਰ ਜਿਹੜਾ ਹੈ ਉਹ ਜੇਕਰ ਕੋਈ ਤਜਰਬੇਕਾਰ ਬੰਦਾ ਦੱਸਦਾ, ਉਸ ਦੀ ਗੱਲ ਸੁਣ ਕੇ ਸਾਡਾ ਡਰ ਜਿਹੜਾ ਉਹ ਥੋੜਾ ਘੱਟ ਜਾਂਦਾ ਹੈ। ਸਾਡੇ ਕਿਸਾਨ ਵੀਰਾਂ ਨੂੰ ਕੀ ਅਪੀਲ ਕਰੋਗੇ?
ਕਿਸਾਨ ਵੀਰਾਂ ਨੂੰ ਇਹੀ ਅਪੀਲ ਹੈ ਵੀ ਦੇਖੋ, ਆਪਣੀ ਤੀਜੀ ਫਸਲ ਹੈ, ਮੱਕੀ ਹੈ, ਮੂੰਗੀ ਹੈ, ਦੋ ਆਪਾਂ ਫਸਲਾਂ ਕਰਦੇ ਹਾਂ।
ਜੀ। ਜੀ।
ਤੇ ਪਰ ਜੇ ਤੁਸੀਂ ਵਧੀਆ ਕਰੋਗੇ, ਤੁਹਾਡੀਆਂ ਡੇਅਰੀ ਫਾਰਮ ਨਾਲ ਤਾਂ ਚਾਰ ਖੇਤੀਆਂ ਕਿੱਲੇ ਮੁਤਾਬਕ ਬਣ ਗਈਆਂ। ਇੱਕ ਡੇਅਰੀ ਹੋ ਗਈ, ਮੱਕੀ ਹੋ ਗਈ, ਆਲੂ ਹੋ ਗਏ ਤੇ ਬਾਸਮਤੀ ਚਾਵਲ ਹੋ ਗਏ।
ਜੀ, ਬਿਲਕੁਲ ਜੀ। ਜੀ।
ਚਾਰ ਖੇਤੀਆਂ ਇੱਕ ਕਿੱਲੇ ਪ੍ਰਤੀ ਜਦੋਂ ਤੁਸੀਂ ਚਾਰ ਫਸਲਾਂ ਕੱਢੋਗੇ ਤਾਂ ਆਟੋਮੈਟਿਕ ਹੀ ਹੈ ਉਹ ਤਾਂ ਉਹਦੀ ਆਮਦਨ ਵਧੂਗੀ।
ਹੂੰ ਜੀ।
ਜੇ ਤੁਸੀਂ ਫਿਰ ਵੀ ਤਿੰਨ ਫਸਲਾਂ ਕਰੋ, ਮੱਕੀ ਕਰ ਸਕਦੇ ਹੋ, ਬਾਸਮਤੀ ਚੌਲ ਕਰ ਸਕਦੇ ਹੋ, ਬਾਕੀ ਮੂੰਗੀ ਵੀ ਹੈ ਵਿੱਚ ਵੀ।
ਹੂੰ
ਜੇ ਤਿੰਨ ਫਸਲਾਂ ਕਰੋਗੇ, ਟੈਕਨੀਕਲ ਢੰਗ ਨਾਲ ਕਰੋਗੇ ਤਾਂ ਸਾਰੀ ਵਧੀਆ।
ਹੂੰ ਜੀ
ਪਰ ਥੋੜ੍ਹਾ ਜਿਹਾ ਮੂੰਗੀ ਦੇ ਵਿੱਚ ਇਹ ਦਿੱਕਤ ਹੈ, ਜਿਹੜਾ ਉਹਦਾ ਪਕਾਉਣ ਦਾ ਜਿਹੜਾ ਢੰਗ ਆ ਉਹ ਜ਼ਿਆਦਾ ਸਹੀ ਨਹੀਂ, ਉਹ ਜ਼ਿਆਦਾ ਮਾਰੂ ਆ ਵੀ ਸਪਰੇਅ ਕਰਨੀ ਹੈ, ਉਹਨੂੰ ਮਚਾ ਕੇ ਫੇਰ ਉਹ ਜਿਹੜੀ ਚੀਜ਼ ਆਪਣੇ ਖਾਣ ਦੇ ਯੋਗ ਹੀ ਨਾ ਰਹੀ, ਫਿਰ ਉਹ ਪੈਦਾ ਕਰਨ ਦਾ ਫਾਇਦਾ ਨਹੀਂ।
ਜੀ। ਸਪਰੇਅ ਕਰਕੇ ਹੂੰ ਨਹੀਂ ਰਹੇ, ਬਿਲਕੁਲ ਬਿਲਕੁਲ ਜੀ।
ਹੁਣ ਇਹੀ ਚੀਜ਼ ਮੱਕੀ 'ਚ ਹੈ, ਜੇ ਮੱਕੀ ਦੇ ਉੱਤੇ ਮਾੜੀਆਂ ਸਪਰੇਹਾਂ ਕਰਾਂਗੇ ਅਸੀਂ, ਹੁਣ ਗਾਵਾਂ ਨੂੰ ਖਵਾਵਾਂਗੇ, ਉਹਨਾਂ ਦਾ ਦੁੱਧ ਅਸੀਂ ਆਪ ਪੀਣਾ, ਉਹ ਫਿਰ ਆਪਾਂ ਆਪ ਜਿਹੋ ਜਿਹਾ ਪੀਣਾ, ਅੱਗੇ ਗਾਹਾਂ ਬੱਚਿਆਂ ਨੇ ਪੀਣਾ।
ਜੀ। ਹੂੰ ਹੂੰ ਹੂੰ
ਆਪਣਾ ਬੱਚਾ ਤੇ ਅਗਲੇ ਦੇ ਬੱਚੇ 'ਚ ਫਰਕ ਨਹੀਂ ਗਾ।
ਵਾਹ।
ਇਹ ਇੱਕ ਬਾਬੇ ਨਾਨਕ ਦੀ ਜਿਹੜੀ ਬਾਣੀ ਹੈ ਇਹੀ ਸਿਖਾਉਂਦੀ ਹੈ ਵੀ ਤੁਸੀਂ ਸਰਬੱਤ ਦੇ ਭਲੇ ਦੀ ਸੋਚੋ, ਹਾਂ।
ਗੱਲ ਕਰੋ। ਜੀ ਜੀ।
ਇਹੀ ਸਭ ਤੋਂ ਵੱਡੀ ਗੱਲ ਹੈ। ਜੇ ਤੁਸੀਂ ਕੁਝ ਵੀ ਕਰੋ, ਪਹਿਲਾਂ ਇਹ ਸੋਚੋ ਵੀ ਇਹਦਾ ਨੁਕਸਾਨ ਗਾਂਹ ਜਾ ਕੇ ਉਹ ਕਿੱਥੇ ਹੋਣਾ।
ਹੂੰ ਜੀ।
ਤੇ ਕੰਮ ਕੋਈ ਨਹੀਂ ਮਾੜਾ ਜੀ, ਕੋਈ ਕਰੋ। ਅਸੀਂ ਡਾਕਟਰੀ ਦੇ ਫੀਲਡ 'ਚ ਵੀ ਕੰਮ ਕਰਿਆ ਹੈ, ਡਾਕਟਰੀ ਘੱਟ ਕਰਦੇ ਹਾਂ, ਫਾਰਮਿੰਗ ਲਾਈਨ 'ਚ ਆ ਗਏ, ਫਾਰਮ ਕਰਦੇ ਹਾਂ, ਵਧੀਆ ਸਕਸੈਸ ਫਾਰਮ ਹੈ, ਵੱਡੇ ਪੱਧਰ ਤੇ ਕੋਈ ਨਾਮ ਆਏ ਹੈ, ਇੰਡੀਆ ਲੈਵਲ ਤੇ ਮੁਕਾਬਲੇ ਲੜੇ ਹੈ।
ਜੀ। ਹੂੰ ਜੀ। ਬਿਲਕੁਲ ਜੀ। ਅਸੀਂ ਤੁਹਾਡੇ ਫਾਰਮ ਦੀ ਗੱਲ ਜਿਹੜੀ ਹੈ ਉਹ ਬਕਾਇਦਾ ਇੱਕ ਹੋਰ ਅਸੀਂ ਵੀਡੀਓ, ਇੱਕ ਹੋਰ ਕੈਪਸੂਲ ਬਣਾ ਕੇ ਕਰਾਂਗੇ ਜੀ। ਸਾਡੇ ਨਾਲ ਫਿਲਹਾਲ ਮੱਕੀ ਬਾਬਤ ਬੜੀ ਵੱਡਮੁੱਲੀ ਜਾਣਕਾਰੀ ਦੇਣ ਲਈ ਤੁਹਾਡਾ ਲਖਵਿੰਦਰ ਸਿੰਘ ਜੀ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਧੰਨਵਾਦ ਜੀ।